ਲਓ ਜੀ, ਗੁਰਦੁਆਰਾ ਹੇਮਕੁੰਟ ਸਾਹਿਬ ਚਮੋਲੀ ਪਹੁ- ਅਹ ਪਹੁੰਚ ਗਏ ਜੀ, ਪਾਖੀ। ਸੋ ਇਹ ਹੈਗਾ ਜੀ ਪਾਖੀ ਤੇ ਆਪਾਂ ਪਾਖੀ ਪਹੁੰਚ ਚੁੱਕੇ ਹਾਂ ਜੀ। ਬੱਚੇ ਵੀ ਸਕੂਲ ਜਾਣ ਖਣੋਂ ਬੈਠੇ ਹੋਏ ਆ। ਦੇਖੋ ਜੀ ਕਿੰਨੀ ਉਚਾਈ ਹੈਗੀ ਤੇ ਕਿੱਥੇ ਥੱਲੇ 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 ਆਉਂਦਾ ਇਸ ਜਗ੍ਹਾ ਤੇ ਲਾਈਨ ਸਲਾਈਡਿੰਗ ਹੋਈ ਆ ਜੀ।
ਬਾਹਰ ਆ ਗਈ ਇਹ ਅੰਦਰ ਨੂੰ ਜਾਣੀ ਕਿ ਨਾ ਇਹ ਜਗ੍ਹਾ।
ਲਓ ਜੀ, ਇਸ ਵਕਤ ਖੜੇ ਆ ਆਪਾਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਸ੍ਰੀ ਰਿਸ਼ੀਕੇਸ਼ ਸਾਹਿਬ, ਜੋ ਕਿ ਅੱਜ ਦਾ ਆਪਣਾ ਰਸਤਾ ਹੋਏਗਾ ਦੋ ਸੌ ਅੱਸੀ ਕਿਲੋਮੀਟਰ। ਸੋ ਸਤਿ ਸ਼੍ਰੀ ਅਕਾਲ। ਸੋ ਚੱਲ ਪਈਆਂ ਸੰਗਤਾਂ ਜੀ ਸ੍ਰੀ ਰਿਸ਼ੀਕੇਸ਼ ਸਾਹਿਬ ਵਾਸਤੇ ਤੇ ਆਪਣੀ ਸੰਗਤ ਇੱਧਰ ਸੱਜੀਆਂ ਹੋਈਆਂ ਨੇ। ਸਮਾਂ ਹੋ ਚੁੱਕਾ ਜੀ ਸਵੇਰ ਦੇ ਛੇ ਵੱਜ ਚੁੱਕੇ ਨੇ, ਛੇ ਵੱਜ ਕੇ ਦਸ ਮਿੰਟ ਹੋਏ ਨੇ ਤੇ ਤਰੀਕ ਹੈਗੀ ਹੈ ਅੱਜ ਅੱਠ ਤਰੀਕ, ਅੱਠ ਜੁਲਾਈ ਦੋ ਹਜ਼ਾਰ ਪੱਚੀ।
ਦੀਆਂ ਸੁਪਨੇ 'ਚ ਆਇਓ ਬਾਬਾ ਜੀ, ਗੱਲਾਂ ਦੇ ਪਿਆਰੇ।
ਆਕਾ ਦੀਆਂ ਹੱਥ ਜੋ ਤਾਰੀ ਤੇ ਤਾਰੀ ਮੇਰਾ ਲੱਖ ਲਿਆ ਦੋ ਦੀ ਦੋ ਤੇ ਤਾਰੀ ਮੇਰਾ ਲੱਖ। ਸਤਿ ਸ੍ਰੀ ਅਕਾਲ ਸੰਗਤੇ, ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤੇ ਜੈਕਾਰਾ ਕਲਗੀਆਂ ਵਾਲੇ ਦਾ।
ਬੋਲ ਸੰਗਤੇ ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤੇ ਜੈਕਾਰਾ ਕਲਗੀਆਂ ਵਾਲੇ ਦਾ।
ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ,
ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ,
ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ।
ਆਗਿਆ ਭਈ ਅਕਾਲ ਕੀ, ਆਗਿਆ ਭਈ ਅਕਾਲ ਕੀ।
ਤਬੇ ਚਲਾਇਓ ਪੰਥ ਸੰਗਤੇ, ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤੇ ਜੈਕਾਰਾ ਕਲਗੀਆਂ ਵਾਲੇ ਦਾ।
ਬੋਲ ਸੰਗਤੇ ਜੈਕਾਰਾ ਬਾਜਾਂ ਵਾਲੇ ਦਾ, ਬੋਲ ਸੰਗਤੇ ਜੈਕਾਰਾ ਕਲਗੀਆਂ ਵਾਲੇ ਦਾ।
ਸਭ ਸਿੱਖਣ ਕੋ
ਅਸੀਂ ਜੋਸ਼ੀ ਮਠ ਪਹੁੰਚਣ ਵਾਲੇ ਆ ਜੀ, ਜੋਸ਼ੀ ਮਠ।
ਪਿਤਾ ਦੇ ਚੋਜ ਨਿਆਰੇ ਨੇ, ਚੋਜ ਨਿਆਰੇ ਨੇ, ਸਵਾ ਲੱਖ ਨਾਲ ਇੱਕ ਲੜਾਇਆ ਬਾਜਾਂ ਵਾਲੇ ਨੇ ਜੀ, ਸਵਾ ਲੱਖ ਨਾਲ ਇੱਕ ਲੜਾਇਆ ਬਾਜਾਂ ਵਾਲੇ ਨੇ।
ਕਲਗੀਧਰ ਦਸ਼ਮੇਸ਼ ਪਿਤਾ ਦੇ ਜੋਧ ਨਿਆਰੇ ਨੇ, ਜੋਧ ਨਿਆਰੇ ਨੇ, ਸਵਾ ਲੱਖ ਨਾਲ ਇੱਕ ਲੜਾਇਆ ਬਾਜਾਂ ਵਾਲੇ ਨੇ, ਸਵਾ ਲੱਖ ਨਾਲ ਇੱਕ ਲੜਾਇਆ ਬਾਜਾਂ ਵਾਲੇ ਨੇ।
ਜੀ ਦਸ ਲੱਖ ਫੌਜਾਂ ਦੇ ਨਾਲ ਲੜਦੇ ਚਾਲੀ ਸੂਰੇ ਨੇ, ਦਸ ਲੱਖ ਫੌਜਾਂ ਦੇ ਨਾਲ ਲੜਦੇ ਚਾਲੀ ਸੂਰੇ ਨੇ।
ਦਸ ਲੱਖ ਫੌਜਾਂ ਦੇ ਨਾਲ ਲੜਦੇ ਚਾਲੀ ਸੂਰੇ ਨੇ ਜੀ, ਦਸ ਲੱਖ ਫੌਜਾਂ ਦੇ ਨਾਲ ਲੜਦੇ ਚਾਲੀ ਸੂਰੇ ਨੇ।
ਕਹਿਣੀ ਤੇ ਕਰਨੀ ਵਿੱਚ ਜਿਹੜੇ ਉਤਰੇ ਪੂਰੇ ਨੇ, ਕਹਿਣੀ ਤੇ ਕਰਨੀ ਵਿੱਚ ਜਿਹੜੇ ਉਤਰੇ ਪੂਰੇ ਨੇ।
ਕਹਿਣੀ ਤੇ ਕਰਨੀ ਦੇ ਵਿੱਚ ਜਿਹੜੇ ਉਤਰੇ ਪੂਰੇ ਨੇ।
ਕਹਿਣੀ ਤੇ ਕਰਨੀ ਦੇ ਵਿੱਚ ਵਿਤਰੇ ਪੂਰੇ ਨੇ।
ਜੀ ਮਿੱਟੀ ਵਿੱਚ ਮਿਲਾਤੇ, ਮਿੱਟੀ ਵਿੱਚ ਮਿਲਾਤੇ ਬਹੁਤੇ ਜੋ ਹੰਕਾਰੇ ਨੇ, ਜੋ ਹੰਕਾਰੇ ਨੇ। ਸਵਾ ਲੱਖ ਨਾਲ ਇੱਕ ਲੜਾਇਆ ਬਾਜਾਂ ਵਾਲੇ ਨੇ। ਬੋਲੋ।
ਕਲਗੀਧਰ
ਦਸ਼ਮੇਸ਼ ਪਿਤਾ ਦੇ ਚੋਜ ਨਿਆਰੇ ਚੋਜ ਨਿਆਰੇ ਨੇ।
ਨੇ,
ਸਵਾ ਲੱਖ ਨਾਲ ਇੱਕ ਲੜਾਇਆ ਬਾਜਾਂ ਵਾਲੇ ਨੇ, ਸਵਾ ਲੱਖ ਨਾਲ ਇੱਕ ਲੜਾਇਆ ਬਾਜਾਂ ਵਾਲੇ ਨੇ।
ਜੀ ਅੰਮ੍ਰਿਤ ਛਕਾ ਕੇ ਸਭ ਨੂੰ ਗਿੱਦੜੋਂ ਸ਼ੇਰ ਬਣਾ ਦਿੱਤਾ, ਅੰਮ੍ਰਿਤ ਛਕਾ ਕੇ ਸਭ ਨੂੰ ਗਿੱਦੜੋਂ ਸ਼ੇਰ ਬਣਾ ਦਿੱਤਾ।
ਅੰਮ੍ਰਿਤ ਛਕਾ ਕੇ ਸਭ ਨੂੰ ਗਿੱਦੜੋਂ ਸ਼ੇਰ ਬਣਾ ਦਿੱਤਾ, ਅੰਮ੍ਰਿਤ ਛਕਾ ਕੇ ਸਭ ਨੂੰ ਗਿੱਦੜੋਂ ਸ਼ੇਰ ਬਣਾ ਦਿੱਤਾ।
ਜੀ
ਨਾਲ ਇੱਕ ਲੜਾਇਆ ਬਾਜਾਂ ਵਾਲੇ ਨੇ, ਸਵਾ ਲੱਖ ਨਾਲ ਇੱਕ ਲੜਾਇਆ ਬਾਜਾਂ ਵਾਲੇ ਨੇ।
ਮੇਰੇ ਬਾਜਾਂ ਵਾਲੇ ਜੋਤ ਜਗਾਈ ਏ, ਮੇਰੇ ਬਾਜਾਂ ਵਾਲੇ ਇੱਕ ਲੜਾਇਆ ਬਾਜਾਂ ਵਾਲੇ ਨੇ।
ਨਿਆਰੇ ਨੇ।
ਮੇਰੇ ਵਰਗਾ ਸਾਹਿਬ ਕੌਰ।
ਲਓ ਜੀ, ਗੁਰਦੁਆਰਾ ਹੇਮਕੁੰਟ ਸਾਹਿਬ ਚਮੋਲੀ ਪਹੁ- ਅਹ ਪਹੁੰਚ ਗਏ ਜੀ, ਪਾਖੀ। ਸੋ ਇਹ ਹੈਗਾ ਜੀ ਪਾਖੀ ਤੇ ਆਪਾਂ ਪਾਖੀ ਪਹੁੰਚ ਚੁੱਕੇ ਆ। ਆਪਾਂ ਪਹਿਲਾਂ ਰੁਕੇ ਆ ਪਾਖੀ ਵੇਖ ਕੇ। ਸੋ ਸੰਗਤਾਂ ਉਤਰੀਆਂ, ਥੋੜਾ ਰੈਸਟ ਰੁਸਟ ਕਰਨਾ। Guru gobind singh ji ਮਾਰਗ ਹਾਲ ਪਾਖੀ। ਪਾਖੀ ਤੋਂ ਥੋੜਾ ਜਿਹਾ ਅੱਗੇ ਆਏ ਆ, ਦੋ ਚਾਰ ਕਿਲੋਮੀਟਰ। ਤੇ ਇਹ ਆਪਣੇ ਡਰਾਈਵਰ ਸਾਹਿਬ, ਇਹ ਆਪਣੇ ਡਰਾਈਵਰ ਸਾਹਿਬ ਹੈ ਜੀ। क्या नाम है आपका भाई साहब? ਅਸ਼ੋਕ ਹੈ, ਠੀਕ ਹੈ ਜੀ। ਤੇ ਇੱਥੋਂ ਥੋੜਾ ਪਤਾ ਲੱਗਾ ਜੀ ਕਿ ਅੱਗੇ ਗੱਡੀਆਂ ਖੜੀਆਂ ਸੀ ਕਾਫੀ ਥੋੜੀ। ਵੈਸੇ ਪਾਖੀ ਪਤਾ ਚੱਲ ਗਿਆ ਸੀ ਪਰ ਸ਼ੋਰ ਨਹੀਂ ਸੀ ਪਹਿਲਾਂ। ਆਪਾਂ ਇਸ ਕਰਕੇ ਨਹੀਂ ਸੀ ਦੱਸਣਾ ਚਾਹੁੰਦੇ।
ਸੋ ਇੱਥੇ ਆ ਕੇ ਪਤਾ ਲੱਗਾ ਇਹ ਕਿ ਅੱਗੇ ਲੈਂਡ ਸਲਾਈਡਿੰਗ ਹੋਣ ਕਾਰਨ ਥੋੜਾ ਰਸਤਾ ਬੰਦ ਹੋ ਗਿਆ। ਅੱਜ ਅੱਠ ਤਰੀਕ ਹੈਗੀ ਜੀ, ਅੱਠ ਜੁਲਾਈ ਦੋ ਹਜ਼ਾਰ ਪੱਚੀ। ਤੇ ਥੋੜਾ ਅੱਗੇ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਹੈਗਾ। ਕਹਿੰਦੇ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਲੈਂਡ ਸਲਾਈਡਿੰਗ ਹੋਈ ਆ, ਇਹ ਤਾਂ ਚਲੋ ਮਾੜੀ ਮੋਟੀ ਇੰਨੀ ਕੋਈ ਨਹੀਂ, ਤੇ ਕਾਫੀ ਜਾਮ ਲੱਗਾ ਹੈਗਾ, ਅੱਗੇ ਰਸਤਾ ਬੰਦ ਆ। ਸੋ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਆ। ਸੋ ਚੱਲ ਕੇ ਦੇਖਦੇ ਆ ਜੀ। ਉਹ ਕਾਫੀ ਗੱਡੀਆਂ ਬੱਸਾਂ ਖੜੀਆਂ ਹੈਗੀਆਂ। ਖੁੱਲ੍ਹਣ ਨੂੰ ਚਲੋ ਦਸ ਮਿੰਟ 'ਚ ਵੀ ਰਸਤਾ ਖੁੱਲ ਸਕਦਾ, ਹੋ ਸਕਦਾ ਘੰਟਾ ਇੱਕ ਵੀ ਲੱਗ ਜਾਵੇ। ਚੱਲ ਕੇ ਦੇਖਦੇ ਹਾਂ। ਤੱਕ ਜਾਮ ਲੱਗਾ ਹੈਗਾ ਤੇ ਆਪਾਂ ਥੋੜੀ ਅੱਗੇ ਆਏ ਹਾਂ ਦੇਖਣ ਵਾਸਤੇ। ਉਹ ਅੱਗੇ ਵੀ ਹੈਗਾ ਮੈਨੂੰ ਲੱਗਦਾ ਜਾਮ, ਮੈਂ ਕਿਹਾ ਸ਼ਾਇਦ ਇਹਦੀ ਤੱਕ ਹੀ ਆ, ਅੱਗੇ ਵੀ ਹੈਗਾ। ਅੱਗੇ ਜਾ ਕੇ ਦੇਖੀਏ। ਆ ਜਾਓ ਆ ਜਾਓ ਹਰਪਾਲ, ਆ ਜਾਓ, ਅੱਗੇ ਚੱਲ ਕੇ ਦੇਖਦੇ ਹਾਂ ਅੱਗੇ ਦਾ ਕੀ ਵਿੱਚ ਹਿਸਾਬ ਕਿਤਾਬ ਹੈ। ਬੱਚੇ ਵੀ ਸਕੂਲ ਜਾਣ ਖਣੋਂ ਬੈਠੇ ਹੋਏ ਆ। ਉਹ ਅਜੇ ਤਾਂ ਕਾਫੀ ਦੂਰ ਜਾਪਦਾ ਅੱਗੇ, ਤੇ ਉਹ ਬਹੁਤ ਦੂਰ ਤੱਕ ਆ ਗੱਡੀਆਂ ਖੜੀਆਂ। ਉਹ ਦੇਖੋ, ਲਓ ਜੀ, ਉਹ ਉੱਥੋਂ ਬੰਦ ਹੈਗਾ ਰਸਤਾ, ਉੱਪਰੋਂ ਲੈਂਡ ਸਲਾਈਡਿੰਗ ਹੋ ਰਹੀ ਮੇਰੇ ਖਿਆਲ ਚ, ਤੇ ਇੱਥੋਂ ਬੰਦ ਹੈਗਾ। ਬਾਕੀ ਜਾਮ ਲੱਗੇ ਹੈਗੇ ਤੱਕ। ਖੋਲ ਰਹੇ ਰਸਤਾ ਮੇਰੇ ਖਿਆਲ ਚ ਹਨਾ।
ਪੜਤਾ ਹੈ।
ਉਚਾਈ ਹੈਗੀ ਤੇ ਕਿੱਥੇ ਥੱਲੇ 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 ਆਉਂਦੇ ਆਉਂਦੇ ਇਸ ਜਗ੍ਹਾ ਤੇ ਲਾਈਨ ਸਲਾਈਡਿੰਗ ਹੋਈ ਆ ਜੀ, ਕਿਉਂਕਿ ਥੱਲੇ ਵੀ ਨਿਵਾਣ ਬਹੁਤ ਆ। ਦੇਖੋ ਨਦੀ ਬਹੁਤ ਡੂੰਘੀ,
काय करायचं मग? कारण असं पण त्याला वेळ
ਉਹ ਥੱਲੇ ਨਦੀ ਹੈਗੀ।
हा, दगड पडले की रस्ता ब्लॉक झालंच तिकडे. झाड पडले, दगड पडले. आता ते आपल्या अगोदरपासून अडीच तास साफ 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 करायला. ओके ओके.
ਡਿੱਗੀ ਜਾਂਦੀਆਂ ਹਜੇ ਪੱਥਰ।
गिरते रहेंगे तो अभी फिर नीचे से निकालते रहेंगे तो फिर गिरते रहेगा।
ਸਵਾ ਗਿਆਰਾਂ ਹੋ ਗਏ ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਨਗਿਆਸੂ। ਤੇ ਆਪਣੀਆਂ ਸਵਾਰੀਆਂ ਸੰਗਤਾਂ ਦਈਆਂ ਉਤਰਨ। ਚਲੋ ਚਲੋ, ਆ ਜਾਓ ਆ ਜਾਓ ਸੰਗਤੋ, ਸੰਗਤਾਂ ਉਤਰ ਰਹੀਆਂ ਜੀ। ਸੋ ਪਿੱਛੇ ਜਿਹੜਾ ਲੈਂਡਸਲਾਈਡ ਹੋਇਆ ਸੀ, ਤਕਰੀਬਨ ਇੱਕ ਘੰਟਾ ਲੱਗਾ। ਇੱਕ ਘੰਟੇ ਬਾਅਦ ਰਸਤਾ ਸਾਰਾ ਖੁੱਲ੍ਹ ਗਿਆ ਤੇ ਆਪਾਂ ਉੱਥੋਂ ਚੱਲ ਪਏ ਸੀ। ਤੇ ਸੋ ਮਿੰਟੋ ਮਿੰਟ ਹੀ ਸਾਫ਼ ਕਰਤਾ ਰਸਤਾ ਉਹਨਾਂ ਨੇ, ਦੋ ਤਿੰਨ ਜੇਸੀਬੀਆਂ ਲੱਗੀਆਂ ਸੀ। ਸੋ ਹੁਣ ਆਪਾਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਨਗਿਆਸੂ ਪਹੁੰਚ ਚੁੱਕੇ ਹਾਂ ਜੀ।
ਸਭ ਤੋਂ ਵੱਧ ਰਾਖੀ ਤੇਰੀ ਕਰਨੀ ਪੈਂਦੀ ਹੈ।
ਪਹਿਲਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰੀਏ, ਫਿਰ ਜਲ ਪਾਣੀ ਛਕੀਏ ਜੀ। ਸੋ ਅੱਜ ਸੰਗਤ ਕਾਫੀ ਹੈ ਨਾ, ਜਿੱਦਣ ਉਦਣ ਆਪਾਂ ਆਏ ਸੀ ਉਦੋਂ ਸੰਗਤ ਬਹੁਤ ਘੱਟ ਸੀ, ਅੱਜ ਸੰਗਤ ਕਾਫੀ ਹੈਗੀ। ਆ ਜਾਓ।
ਸੋ ਇੱਥੇ ਪੂਰਾ ਰਹਿਣ ਦਾ, ਰਾਤ ਰੁਕਣ ਦਾ ਪੂਰਾ ਪ੍ਰਬੰਧ ਹੈ ਜੀ। ਲਓ ਜੀ, ਪਹੁੰਚ ਗਏ ਆਪਾਂ ਯੋਗ ਨਗਰੀ ਸ਼੍ਰੀ ਰਿਸ਼ੀਕੇਸ਼ ਸਾਹਿਬ, ਕਿਉਂਕਿ ਇਹ ਧਰਤੀ ਰਿਸ਼ੀਆਂ ਮੁਨੀਆਂ ਰਿਸ਼ੀਆਂ ਮੁਨੀਆਂ ਅਤੇ ਸਾਧੂ ਸੰਤਾਂ ਦੀ ਆ ਜੀ। ਤੇ ਆਪਾਂ ਚੱਲੇ ਸੀ ਸਵੇਰੇ ਛੇ ਵਜੇ ਤੇ ਹੁਣ ਟਾਈਮ ਹੋ ਗਿਆ ਸਾਢੇ ਛੇ ਘੰਟੇ, ਮਤਲਬ ਸਾਢੇ ਛੇ ਵੱਜ ਗਏ। ਸਾਢੇ ਬਾਰਾਂ ਘੰਟਿਆਂ ਵਿੱਚ ਅਸੀਂ ਪਹੁੰਚ ਗਏ ਜੀ ਸ਼੍ਰੀ ਰਿਸ਼ੀਕੇਸ਼ ਸਾਹਿਬ। ਸਾਢੇ ਬਾਰਾਂ ਘੰਟੇ ਲੱਗੇ ਆ, ਕਿਉਂਕਿ ਦੋ ਘੰਟੇ ਆਪਾਂ ਰਸਤੇ ਵਿੱਚ ਲੈਂਡ ਸਲਾਈਡਿੰਗ ਵਗੈਰਾ ਹੋ ਗਈ ਸੀ, ਦੋ ਤੋਂ ਤਿੰਨ ਘੰਟੇ ਆਪਾਂ ਉੱਥੇ ਫਸੇ ਰਹੇ। ਤੇ ਚਲੋ ਘੰਟਾ ਘੰਟਾ ਡੇਢ ਡੇਢ ਘੰਟਾ ਇੱਕ ਜਗ੍ਹਾ ਤੇ ਲੱਗਾ ਤੇ ਆਪਾਂ ਉਸ ਜਗ੍ਹਾ ਤੋਂ ਨਿਕਲ ਆਏ। ਸੋ ਵਧੀਆ ਹੋ ਗਿਆ। ਪੱਥਰ ਵੀ ਆਪਣੇ ਆਣ ਕੇ ਵੱਜੇ ਗੱਡੀ ਦੇ ਨਾਲ ਉੱਥੇ, ਚਲੋ ਬਚਾਅ ਹੋ ਗਿਆ, ਵਧੀਆ ਹੋ ਗਿਆ। ਚਲੋ ਰਾਤ ਦੀ ਸਟੇ ਆਪਣੀ ਇੱਥੇ ਗੁਰਦੁਆਰਾ ਸ੍ਰੀ ਰਿਸ਼ੀਕੇਸ਼ ਸਾਹਿਬ ਹੋਵੇਗੀ ਤੇ ਸਵੇਰੇ ਆਪਾਂ ਚਾਲੇ ਪਾਵਾਂਗੇ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ। ਸੋ ਸਮਾਨ ਲਾਹ ਰਹੇ ਆਪਣਾ ਤੇ ਬਾਕੀ ਸੰਗਤਾਂ ਖੜੀਆਂ ਹੋਈਆਂ ਨੇ। ਇੰਨਾ ਪਹਾੜਾਂ ਦੇ ਉੱਤੋਂ ਦੋ ਸੌ ਅੱਸੀ ਕਿਲੋਮੀਟਰ ਦਾ ਸਫ਼ਰ ਕਰਕੇ ਵਾਪਸ ਆਏ ਆ। ਸਵੇਰ ਦਾ ਚੱਲੇ ਆ ਛੇ ਵਜੇ ਦਾ ਤੇ ਹੁਣ ਸਾਢੇ ਛੇ ਵਜੇ ਪਹੁੰਚੇ ਆ, ਸਾਢੇ ਬਾਰਾਂ ਘੰਟੇ ਬਾਅਦ। ਹੈਂ ਤੇ ਇਹ ਵੀਰਾਂ ਨੂੰ ਹੁਣ ਅਲਵਿਦਾ ਕਹਿਣ ਦਾ ਵਕਤ ਆ ਗਿਆ ਜੀ। ਇਹਨਾਂ ਨੇ ਜਾਣਾ ਜੀ ਆਪਣੇ ਲੁਧਿਆਣੇ, ਵੈਸੇ ਜਮਨਾ ਨਗਰ ਤੋਂ ਹੈਗੇ ਵੀਰ ਜੀ।
ਲੁਧਿਆਣੇ,
ਤੇ ਚਲੋ ਫੇਰ ਰੱਬ ਨੇ ਮਿਲਾਇਆ ਫੇਰ ਮਿਲਾਂਗੇ, ਤੇ ਫੇਰ ਜ਼ਰੂਰ ਰੱਬ ਨੇ ਚਾਹਿਆ ਫੇਰ ਮਿਲਾਂਗੇ। ਬਾਕੀ ਫੋਨ ਫਾਨ ਕਰਦੇ ਰਹੋ, ਨੰਬਰ ਹੈਗਾ ਤੁਹਾਡੇ ਕੋਲ, ਠੀਕ ਹੈ?
ਕੋਈ ਚੱਕਰ ਨਹੀਂ ਭਾਈ।
ਚੰਗਾ ਜੀ, ਰੱਬ ਰਾਖਾ, ਰੱਬ ਰਾਖਾ, ਰੱਬ ਰਾਖਾ।
ਬਾਈ ਜੀ, thank
ਵਾਲੇ ਤੇ ਵੀਰ ਜੀ ਚਲੇ ਗਏ ਤੇ ਆਪਾਂ ਹੁਣ ਲੈਣ ਲੱਗੇ ਆ ਜੀ ਕਮਰਾ, ਰੂਮ ਦਾ ਪਤਾ ਕਰਦੇ ਆ ਕਿਉਂਕਿ ਆਪਾਂ ਰਾਤ ਸਟੇ ਇੱਥੇ ਕਰਨੀ ਆ। ਸੋ ਸਾਹਮਣੇ ਗੁਰਦੁਆਰਾ ਸ੍ਰੀ ਰਿਸ਼ੀਕੇਸ਼ ਸਾਹਿਬ। ਬਹੁਤ ਵਧੀਆ ਯਾਤਰਾ ਹੋਈ, ਜਿਸ ਤਰ੍ਹਾਂ ਸੋਚਿਆ ਸੀ ਉਹ ਤੋਂ ਕਿਤੇ ਜ਼ਿਆਦਾ ਵਧੀਆ ਯਾਤਰਾ ਦਾ ਆਨੰਦ ਆਇਆ। ਸੋ ਬਹੁਤ ਹੀ ਨਜ਼ਾਰਾ। ਇਹ ਜਾ ਰਹੇ ਆ ਵੀਰ ਦੋਨੋਂ ਆਪਣੇ ਨਾਲ ਜਿਹੜੇ ਗਏ ਸੀ ਯਾਤਰਾ ਤੇ, ਬਹੁਤ ਵਧੀਆ ਬੰਦੇ ਸੀ, ਬਹੁਤ ਨਜ਼ਾਰਾ ਆਇਆ ਇਹਨਾਂ ਦੇ ਨਾਲ ਯਾਤਰਾ ਕਰਕੇ।